ਇੱਕ ਨਾ ਹੋਰ ਤੁਸੀਂ ਗੱਲ ਦੇਖੀ ਹੋਊਗੀ ਆਪਣੇ ਬਚਪਨ 'ਚ, ਜੇ ਸਾਡੇ ਪੁੱਠੀਆਂ ਚੱਪਲਾਂ ਪਾਈਆਂ ਹੁੰਦੀਆਂ ਤੀਆਂ ਨਾ, ਸਾਡੀਆਂ ਮਾਵਾਂ ਸਾਨੂੰ ਕੀ ਕਹਿ ਦਿੰਦੀਆਂ, ਪੁੱਤ ਚੱਪਲ ਸਿੱਧੀ ਪਾ ਲੈ, ਦੇਖੀ ਕਿਤੇ ਠੋਕਰ ਵੱਜ ਕੇ ਗਿਰ ਨਾ ਜਾਈਂ। ਕਹਿੰਦੇ ਮਾਂ ਅੱਜ ਤਾਂ ਚੱਪਲਾਂ ਵੀ ਸਿੱਧੀਆਂ ਪਾਈਆਂ ਹੋਈਆਂ, ਤੁਰਨ ਦਾ ਵੀ ਚੱਜ ਹੈ, ਪਰ ਠੋਕਰਾਂ ਤਾਂ ਅੱਜ ਵੀ ਵੱਜਦੀਆਂ ਨੇ ਪੈਰ ਪੈਰ ਤੇ। ਬਚਪਨ 'ਚ ਸਾਡੇ ਠੋਕਰ ਵੱਜੂਗੀ ਸਾਡੀ ਸ਼ਰਾਰਤ ਕਰਨ ਨਾਲ, ਬਚਪਨ 'ਚ ਠੋਕਰ ਵੱਜੂਗੀ ਸਾਡੇ ਬਚਪਨੇ ਕਰਕੇ। ਅੱਜ ਤਾਂ ਅਸੀਂ ਬਚਪਨ 'ਚ ਨਹੀਂ ਹੈਗੇ, ਅੱਜ ਸਾਨੂੰ ਲੋਕ ਪੈਰ ਪੈਰ ਤੇ ਠੋਕਰਾਂ ਮਾਰਦੇ ਨੇ, ਲੋਕ ਪੈਰ ਪੈਰ ਤੇ ਠੋਕਰਾਂ ਮਾਰਦੇ ਨੇ। ਸੋਈ ਗੱਲਾਂ ਅੱਜ ਕਿਵੇਂ ਸੰਭਲੀਏ? ਉਸ ਟਾਈਮ ਮਾਂ ਸੰਭਾਲ ਲੈਂਦੀ ਤੀ, ਅੱਜ ਤਾਂ ਆਪਣੇ ਆਪ ਸੰਭਲਣ ਜੋਗੇ ਆ, ਫੇਰ ਵੀ ਸੰਭਲਣਾ ਮੁਸ਼ਕਲ ਹੋਇਆ ਪਿਆ, ਕਿਉਂਕਿ ਠੋਕਰਾਂ ਹੀ ਇੱਦਾਂ ਦੀਆਂ ਵੱਜਦੀਆਂ ਨੇ। ਕੀ ਕਰੇ ਇਨਸਾਨ, ਕਲਯੁੱਗ ਹੈ ਭਾਈ, ਦੇਖ ਕੇ ਤੁਰਿਆ ਕਰੋ।